Express news net ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਪੰਜਾਬ ਦੀ ਰਾਜਨੀਤੀ ਦੀ ਅਗਰ ਗੱਲ ਕਰੀਏ ਤਾਂ ਅੱਜ ਇੱਕ ਵੱਡਾ ਬਦਲਾਵ ਦੇਖਣ ਨੂੰ ਮਿਲਿਆ। ਅ, ਨਵਾਂ ਸ਼ਹਿਰ ਜ਼ਿਲ੍ਹੇ ਦੇ ਹਲਕਾ ਬੰਗਾ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਮੌਜੂਦਾ ਵਿਧਾਇਕ ਡਾਕਟਰ ਸੁਖਵਿੰਦਰ ਸੁਖੀ ਜਿਹੜੇ ਆ, ਉਹ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਆ। ਚੰਡੀਗੜ੍ਹ ਸੀਐਮ ਭਗਵੰਤ ਮਾਨ ਨੇ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਵਾ। ਸੋ ਸਵਾਲ ਇਹ ਆ ਕਿ ਡਾਕਟਰ ਸੁਖਵਿੰਦਰ ਸੁਖੀ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਕਿੱਦਾਂ ਪਹੁੰਚੇ ਆ? ਸ਼ਾਰਟ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਵਾਂ ਕਿ ਇਸ ਦੇ ਪਿੱਛੇ ਜਿਹੜਾ ਵਾ ਉਹ ਅ, ਇੱਕ ਆਮ ਆਦਮੀ ਪਾਰਟੀ ਦੇ ਬਹੁਤ ਵੱਡੇ ਲੀਡਰ ਦੀ ਭੂਮਿਕਾ ਵਾ। ਅ, ਨਾਮ ਵੀ ਮੈਂ ਦੱਸਣ ਜਾ ਰਿਹਾ ਵਾਂ, ਤੁਸੀਂ ਲਗਾਤਾਰ ਇਸ ਖਬਰ ਨਾਲ ਜੁੜੇ ਰਹੋ ਕਿਉਂਕਿ ਇੱਕ ਇੰਪੋਰਟੈਂਟ ਨਿਊਜ਼ ਵਾ। ਅ, ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਜਿਹੜੇ ਆ ਐਡਵੋਕੇਟ ਜਗਰੂਪ ਸੇਖਵਾਂ, ਇਹ ਅੱਜ ਅਕਾਲੀ ਦਲ ਨੂੰ ਇੱਕ ਵਾਰ ਫੇਰ ਜਿਹੜੀ ਇਹ ਸੇਂਧਮਾਰੀ ਕੀਤੀ ਗਈ ਆ, ਇਹ ਚੇਅਰਮੈਨ ਜਗਰੂਪ ਸੇਖਵਾਂ ਵੱਲੋਂ ਕੀਤੀ ਗਈ ਆ। ਕਰੀਬ ਸੂਤਰਾਂ ਦੀ ਮੰਨੀਏ ਤਾਂ ਇੱਕ ਹਫ਼ਤਾ ਪਹਿਲਾਂ ਜਿਹੜਾ ਵਾ ਉਹ ਐਡਵੋਕੇਟ ਜਗਰੂਪ ਸੇਖਵਾਂ ਨੇ ਸੀਐਮ ਭਗਵੰਤ ਮਾਨ ਦੇ ਨਾਲ ਮੌਜੂਦਾ ਐਮਐਲਏ ਜਿਹੜੇ ਆ ਡਾਕਟਰ ਸੁਖਵਿੰਦਰ ਸੁਖੀ, ਇਹਨਾਂ ਦੀ ਮੁਲਾਕਾਤ ਜਿਹੜੀ ਆ ਉਹ ਕਰਵਾ ਦਿੱਤੀ ਗਈ ਸੀਗੀ ਔਰ ਜੋ ਵੀ ਗੱਲਬਾਤ ਲੀਡਰਾਂ ਦੀ ਆਪਸ 'ਚ ਹੋਈ ਆ, ਅੱਜ ਜਿਹੜਾ ਵਾ ਉਹ ਅ, ਇਹਨਾਂ ਨੂੰ ਜਿਹੜਾ ਵਾ ਉਹ ਆਮ ਆਦਮੀ ਪਾਰਟੀ 'ਚ ਸੀਐਮ ਸਾਹਿਬ ਨੇ ਸ਼ਾਮਲ ਕਰਤਾ। ਲਗਾਤਾਰ ਅਕਾਲੀ ਦਲ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਇੱਕ ਬਿਖਰਾਵ ਦੀ ਸਥਿਤੀ ਵਿੱਚ ਪਹੁੰਚ ਚੁੱਕਿਆ ਦਾ ਵਾ, ਲਗਾਤਾਰ ਜਿਹੜਾ ਵਾ ਪਾਰਟੀ ਦੇ ਕੁਝ ਲੀਡਰ ਤਾਂ ਪਹਿਲਾਂ ਛੱਡ ਕੇ ਚਲੇ ਗਏ, ਕੁਝ ਲੀਡਰਾਂ ਨੂੰ ਜਿਹੜਾ ਵਾ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਜੀ ਵੱਲੋਂ ਵੀ ਜਿਹੜਾ ਵਾ ਉਹ ਉਹ ਪਰੇ ਕੀਤਾ ਗਿਆ। ਸੋ ਕਿਤੇ ਨਾ ਕਿਤੇ ਜਿੱਦਾਂ ਕਹਿੰਦੇ ਆ ਵੀ ਘਰ ਦੇ ਵਿੱਚ ਜਦੋਂ ਕਲੇਸ਼ ਪਿਆ ਹੋਵੇ ਤਾਂ ਗੁਆਂਢੀ ਉਸ ਦਾ ਫਾਇਦਾ ਚੁੱਕ ਲੈਂਦੇ ਆ, ਸੇਮ ਉਸੇ ਤਰ੍ਹਾਂ ਹੀ ਸਿਆਸੀ ਫਾਇਦਾ ਅਕਾਲੀ ਦਲ ਦੀ ਅੰਦਰੂਨੀ ਲੜਾਈ ਦਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਜਾਂਦਾ ਨਜ਼ਰ ਆ ਰਿਹਾ ਵਾ। ਅੱਜ ਮੌਜੂਦਾ ਇੱਕ ਵਿਧਾਇਕ ਦਾ ਜਿਹੜਾ ਵਾ ਡਾਕਟਰ ਸੁਖਵਿੰਦਰ ਸੁਖੀ, ਜਿਨ੍ਹਾਂ ਦੀ ਇੱਕ ਬਹੁਤ ਵੱਡੀ ਇਮੇਜ ਵਾ, ਹਾਲਾਂਕਿ ਜਦੋਂ ਉਹ ਵਿਧਾਇਕ ਬਣਦੇ ਆ ਅਕਾਲੀ ਦਲ ਦੀ ਸਭ ਤੋਂ ਗਿਰਾਵਟ ਵਾਲੀ ਪੋਜੀਸ਼ਨ ਜਿਹੜੀ ਆ ਉਹ ਪੰਜਾਬ 'ਚ ਸੀਗੀ। ਸੋ ਲਗਾਤਾਰ ਇਹ ਜਗਰੂਪ ਸੇਖਵਾਂ ਜਿਹੜੇ ਆ ਇਹ ਇਹ ਸੇਂਧਮਾਰੀ ਕਰਕੇ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਦੇ ਪਏ ਆ। ਜੇ ਥੋੜਾ ਜਿਹਾ ਪਿੱਛੇ ਚਲੇ ਜਾਈਏ ਤਾਂ ਜਦੋਂ ਸੁਸ਼ੀਲ ਰਿੰਕੂ ਐਮਪੀ ਬਣਦੇ ਆ, ਉਸ ਇਲੈਕਸ਼ਨ ਦੇ ਵਿੱਚ ਵੀ ਸੁਸ਼ੀਲ ਰਿੰਕੂ ਨੂੰ ਸ਼ਾਮਲ ਇਹਨਾਂ ਨੇ ਕਰਾਇਆ। ਜਿਹੜੇ ਅੱਜ ਮੌਜੂਦਾ ਵਿਧਾਇਕ ਨੇ ਅਹ ਜਲੰਧਰ ਵੈਸਟ ਤੋਂ ਅਹ ਆਪਣਾ ਜਿਨ੍ਹਾਂ ਨੇ ਸ਼ੀਤਲ ਅੰਗੁਰਾਲ ਜੀ ਨੂੰ ਹਰਾਇਆ, ਮਹਿੰਦਰ ਅਹ ਭਗਤ ਜੀ ਜਿਹੜੇ ਆ, ਉਹ ਵੀ ਦਿੱਲੀ ਦੇ ਵਿੱਚ ਕੇਜਰੀਵਾਲ ਦੀ ਸਾਹਿਬ ਦੀ ਜਿਹੜੀ ਰਿਹਾਇਸ਼ ਸੀਗੀ ਉੱਥੇ ਇਹ ਜਗਰੂਪ ਸੇਖਵਾਂ ਜੀ ਹੀ ਲੈ ਕੇ ਗਏ ਸੀਗੇ। ਔਰ ਜਲੰਧਰ ਦੇ ਵਿੱਚ ਹੋਰ ਬਹੁਤ ਸਾਰੀਆਂ ਅਹ ਜਿਹੜੀਆਂ ਜੁਆਇਨਿੰਗਸ ਕਰਾਈਆਂ ਗਈਆਂ, ਈਵਨ ਕਿ ਕੇਜਰੀਵਾਲ ਜਿਹੜੇ ਆਪ ਸੁਪਰੀਮੋ ਨੇ, ਉਹਨਾਂ ਨੇ ਜਲੰਧਰ ਉਪ ਚੁਣਾਵ ਜਿਹੜਾ ਕਿ ਬੜਾ ਇੱਕ ਅਹ ਕੀ ਉਹਨੂੰ ਕਹਿੰਦੇ ਆ ਕਿ ਇੱਕ ਪ੍ਰੈਸਟੀਜ ਇਸ਼ੂ ਬਣ ਚੁੱਕਿਆ ਦਾ ਸੀਗਾ ਮੌਜੂਦਾ ਸਰਕਾਰ ਦੇ ਲਈ, ਜਦੋਂ ਆਮ ਆਦਮੀ ਪਾਰਟੀ ਜਿੱਤਦੀ ਆ ਤਾਂ ਉਦੋਂ ਅਹ ਕਿਤੇ ਨਾ ਕਿਤੇ ਜਿਹੜਾ ਵਾ ਚੇਅਰਮੈਨ ਜਗਰੂਪ ਸੇਖਵਾਂ ਦੀ ਕਾਰਜਕਾਰੀ ਨੂੰ ਖੁਸ਼ ਹੋ ਕੇ ਅਰਵਿੰਦ ਕੇਜਰੀਵਾਲ ਨੇ ਵੀ ਕਹਿਤਾ ਸੀਗਾ ਕਿ ਇਹ ਸਾਡੇ ਆਮ ਆਦਮੀ ਪਾਰਟੀ ਦੇ ਕਿੰਗ ਮੇਕਰ ਨੇ। ਸੋ ਕਿੰਗ ਮੇਕਰ ਜਿਹੜੇ ਆ ਉਹਨਾਂ ਨੇ ਅੱਜ ਫੇਰ ਨਵਾਂ ਖੇਡ ਖੇਡਦੇ ਹੋਏ ਅਕਾਲੀ ਦਲ ਨੂੰ ਵੱਡਾ ਝਟਕਾ ਦਿੱਤਾ ਵਾ। ਇੱਥੇ ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਕਿ ਇਹ ਸਾਰਾ ਕੁਝ ਜਿਹੜਾ ਵਾ ਅਕਾਲੀ ਦਲ ਚ ਸੇਂਧਮਾਰੀ ਜਿਹੜੀ ਜਗਰੂਪ ਸੇਖਵਾਂ ਕਿੱਦਾਂ ਕਰ ਰਹੇ ਆ।
ਸੋ ਇਹਨਾਂ ਦੇ ਪਿਤਾ ਜੀ ਜਿਹੜੇ ਆ ਸਵਰਗੀ ਅ, ਜਥੇਦਾਰ ਸੇਵਾ ਸਿੰਘ ਸੇਖਵਾਂ ਜੀ, ਪੰਜਾਬ ਦੀ ਰਾਜਨੀਤੀ ਵਿੱਚ ਇੱਕ ਵੱਡਾ ਕੱਦ ਸੀਗਾ ਔਰ ਸੀਐਮ ਪ੍ਰਕਾਸ਼ ਸਿੰਘ ਬਾਦਲ, ਮਰਹੂਮ ਸੀਐਮ ਪ੍ਰਕਾਸ਼ ਸਿੰਘ ਬਾਦਲ ਜੀ ਦੇ ਜਿਹੜਾ ਵਾ ਇੱਕ ਵਿਸ਼ਵਾਸ ਪਾਤਰ ਔਰ ਕਰੀਬੀਆਂ ਦੇ ਵਿੱਚ ਉਹਨਾਂ ਨੂੰ ਮੰਨਿਆ ਜਾਂਦਾ ਸੀਗਾ। ਸੋ ਜਲੰਧਰ ਦੇ ਵਿੱਚ ਜਦੋਂ ਨਿਗਮ ਚੁਣਾਵ ਆਉਂਦੇ ਸੀਗੇ ਤੇ ਵੱਡੇ ਬਾਦਲ ਸਾਹਿਬ ਜਿਹੜੇ ਆ ਉਹ ਸੇਖਵਾਂ ਅ, ਸਾਹਿਬ ਨੂੰ ਜਿਹੜਾ ਵਾ, ਜਥੇਦਾਰ ਸੇਵਾ ਸਿੰਘ ਸੇਖਵਾਂ ਜੀ ਨੂੰ ਉਸ ਦਾ ਇੰਚਾਰਜ ਨਿਯੁਕਤ ਕਰ ਦਿੰਦੇ ਸੀ, ਮਤਲਬ ਪ੍ਰਭਾਰੀ ਨਿਯੁਕਤ ਕਰ ਦਿੰਦੇ ਸੀਗੇ। ਉਦੋਂ ਜਗਰੂਪ ਸੇਖਵਾਂ ਜੀ, ਹਾਲਾਂਕਿ ਉਦੋਂ ਕਾਫੀ ਇਹ ਯੰਗ ਏਜ ਦੇ ਵਿੱਚ ਸੀਗੇ, ਲੇਕਿਨ ਪੋਲਿਟਿਕਸ ਦੇ ਵਿੱਚ ਸ਼ੁਰੂ ਤੋਂ ਹੀ ਐਕਟਿਵ ਰਹੇ ਆਪਣੇ ਪਿਤਾ ਦੇ ਨਾਲ ਤੇ ਲਗਾਤਾਰ ਇਹ ਜਲੰਧਰ ਲੋਕਾਂ ਨੂੰ ਮਿਲਦੇ ਸੀ ਆਪਣੇ ਪਿਤਾ ਦੇ ਨਾਲ। ਸੋ ਜਲੰਧਰ ਦੇ ਵਿੱਚ ਜੋ ਇਹਨਾਂ ਦੇ ਪਿਤਾ ਜੀ ਨੇ ਅਕਾਲੀ ਦਲ 'ਚ ਰਹਿੰਦੇ ਹੋਏ ਮਿਹਨਤ ਕੀਤੀ ਹੋਈ ਆ, ਉਹਦਾ ਅੱਜ ਕ੍ਰੈਡਿਟ ਕਿਤੇ ਨਾ ਕਿਤੇ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਨੂੰ ਮਿਲਿਆ ਔਰ ਜਗਰੂਪ ਸੇਖਵਾਂ ਜਿਹੜੇ ਆ ਉਹ ਅ, ਅਕਾਲੀ ਦਲ ਨੂੰ ਅੱਜ ਇੱਕ ਵੱਡਾ ਝਟਕਾ ਦੇ ਕੇ ਜਿਹੜਾ ਵਾ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਦੇ ਨਜ਼ਰ ਆਏ ਆ। ਸੋ ਲਗਾਤਾਰ ਤੁਸੀਂ ਬਣੇ ਰਹੋ Express news net ਦੇ ਨਾਲ। ਧੰਨਵਾਦ।